ਆਸਟ੍ਰੇਲੀਆ ਜਾਣਾ ਸੀ ਆਪਾਂ ਸਾਰਿਆਂ ਬਾਬਾ ਜਣਿਆਂ ਨੇ ਤੇ ਲਿਖਿਆ ਆਪਣਾ ਹੀ ਬੰਦਾ ਉਹ ਨਾਂ ਨਹੀਂ ਲੈਣਾ ਕਹਿੰਦਾ ਵੀ ਨ- ਪੁਰਾਣੇ ਤੇ ਜਾਂਦੇ ਰਹਿੰਦੇ ਨਵੇਂ ਬੰਦਿਆਂ ਨੂੰ ਮੌਕਾ ਦੇਣਾ ਚਾਹੀਦਾ ਆ।
ਹਾਂ ਹਾਂ।
ਮੈਂ ਫੋਨ ਲਾ ਲਿਆ ਸਿੱਧਾ।
ਹਾਂ।
ਮੈਂ ਕਿਹਾ ਮੈਨੂੰ ਇਹ ਦੱਸ ਜਿਹੜਾ ਬੰਦਾ ਨੰਬਰ ਲੈਂਦਾ ਕਿਹੜਾ ਨਹੀਂ ਗਿਆ।
ਹਾਂ।
ਤੇ ਜੇ ਤੂੰ ਦੱਸ ਮੈਂ ਕਿਹਾ ਨਾਂ ਲੈ ਵੀ ਆਹ ਫਲਾਨਾ ਬੰਦਾ ਨਹੀਂ ਗਿਆ।
ਜਿਹੜਾ ਨੰਬਰ ਆਉਂਦਾ ਉਹਨੇ ਜਾਣਾ ਹੀ ਆ
ਮੈਂ ਕਿਹਾ ਫਿਰ ਮੈਂ ਤੈਨੂੰ ਦੱਸ ਦਿੰਦਾ।
ਹਾਂ।
ਕਹਿੰਦਾ ਮੈਂ ਕਿਹਾ ਆਹ ਫਲਾਨਾ ਫਲਾਨਾ ਮੈਂ ਕਿਹਾ ਨਵੇਂ ਹੀ ਆ ਸਾਰੇ।
ਹਾਂ।
ਤੇ ਮੈਂ ਕਿਹਾ ਇਹ ਚੱਲੇ ਹੀ ਆ ਸਾਰੇ।
ਸਾਰੀ ਵਾਰੀ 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 ਸਾਰਿਆਂ ਦੀ ਵਾਰੀ ਆ ਜਾਣੀ ਆ
ਕੋਈ ਯੂਰਪ ਚੱਲਿਆ ਕੋਈ ਆਸਟ੍ਰੇਲੀਆ ਚੱਲਿਆ ਨਹੀਂ ਕੋਈ ਯੂਰਪ ਚੱਲਿਆ ਕੋਈ ਆਸਟ੍ਰੇਲੀਆ ਚੱਲਿਆ। ਜਿਹੜਾ ਮਿਹਨਤ ਕਰਦਾ ਆ ਵਧੀਆ ਆ ਸਾਰੇ ਜਾਂਦੇ ਆ। ਜਿਹੜੀ ਰਹਿ ਗਈ ਗੱਲ ਪੁਰਾਣੇ ਜਾਣ ਦੀ ਬਿਨਾਂ ਨੰਬਰ ਤੋਂ ਤਾਂ ਕੋਈ ਵਿਆਹ ਨਹੀਂ ਸੱਦਦਾ ਤੁਹਾਨੂੰ।
ਖੜਨਾ ਹੀ ਆ।
ਚੰਗੇ ਚੰਗੇ ਹਾਂ ਚੰਗੇ ਨਾ ਕੌਣ ਸੱਦਦਾ?
ਯਾਰ ਜੇ 10 12 ਸਾਲ ਹੋ ਗਏ ਕਿਸੇ ਨਾਲ ਆਪਾਂ ਗੱਲ ਲੜਦੇ ਆ ਆਪਣਾ ਸਰੀਰ ਕਿਸੇ ਨਾਲ ਖੇਡੇ ਆ 10 12 ਸਾਲ।
ਜਿੱਤੋਂ ਨਾ ਕੋਈ ਮਤਲਬ ਹੋਵੇ ਨਾ ਦੂਜਾ ਨੂੰ ਛੱਡ ਖੜਾ ਨੇ 100 ਰੁਪਏ ਸ਼ਗਨ ਦੇਣਾ ਇਹਨੂੰ ਰਹਿਣ ਦੇ। ਤੇ ਬਿਨਾਂ ਨੰਬਰ ਤੋਂ ਪਲੇਅਰ ਨੂੰ ਕਿੱਥੋਂ ਕੋਈ ਇੰਡੀਆ ਤੋਂ ਬਾਹਰ ਪ- ਪੈਸੇ ਸੱਦ- ਬ- ਲਾ ਕੇ ਪੈਸੇ ਤੇ ਸੱਦ ਲੂਗਾ।
ਹਾਂ ਉਹੀ ਦੁੱਖ ਉਹਨਾਂ ਦਾ ਜਿਹੜੇ ਆਪਦੇ ਏਰੀਏ ਦੇ ਬੰਦੇ ਇਹਨਾਂ ਨੇ ਮਾਝੇ ਦੇ ਉਹੀ ਬੋਲੀ ਜਾਂਦੇ ਆ ਯਾਰ ਤੁਸੀਂ ਸਪੋਰਟ ਕਰੋ ਸਗੋਂ ਤੁਸੀਂ ਸਾਨੂੰ ਗਲਤ ਕਹੀ ਜਾਂਦੇ ਆ ਹੂੰ
ਚਾਹੇ ਕੋਈ ਨਵਾਂ, ਚਾਹੇ ਕੋਈ ਪੁਰਾਣਾ। ਕੌਡੀ 'ਚ ਉਹਨੂੰ ਹੀ ਸੱਦਦੇ ਜਿਹੜਾ ਨੰਬਰ ਲੈਂਦਾ ਹੈ। ਨਵੇਂ ਪੁਰਾਣੇ ਦੀ ਕੋਈ ਗੱਲ ਨਹੀਂ ਕਬੱਡੀ 'ਚ।
ਇਹਨਾਂ ਇਹ ਨੀ ਨਾ ਵੇਖਿਆ ਇਹਨਾਂ ਇਹ ਵੇਖਿਆ ਵੀ ਪੁਰਾਣੀ ਮਿਹਨਤ ਕਿੱਦਾਂ ਬੰਦੇ ਕਰਦੇ ਰਹੇ ਆ ਕਿੱਥੇ
ਹਾਂ ਯਾਰ ਗੱਲ ਹੋਈ ਇਹ ਨਹੀਂ ਕਿਸੇ ਨੂੰ ਪਤਾ ਵੀ ਕਿੱਦਾਂ ਬਣਿਆ ਕਿੱਦਾਂ ਮਿਹਨਤ ਕਰਕੇ ਤਿਆਰ ਹੋਇਆ ਹਾਂ।
ਯਾਰ ਜੇ ਪੁਰਾਣੇ ਜਾਂ ਨਵੇਂ ਦੀ ਗੱਲ ਹੋਵੇ ਹੁਣ ਆਪਣੀ ਕ੍ਰਿਕਟ ਟੀਮ ਜਦੋਂ ਦੀ ਚੱਲਣ ਡਈ ਆ ਛੋਟਾ ਜਿਹਾ ਚੱਲ ਵਾਲਾ ਕ- ਕਿੰਨੇ ਪਲੇਅਰ ਸੰਨਿਆਸ ਲੈ ਗਏ ਆ। ਕਈ ਪਲੇਅਰਾਂ ਦੀ ਉਮਰ ਵੀ ਹੁੰਦੀ ਆ ਜਿਹੜੇ ਉਹਨਾਂ ਨੂੰ ਪਤਾ ਪ੍ਰੈਕਟੀਕਲੀ ਬਾਡੀ ਦੇ ਤੌਰ ਤੇ ਡਾਊਨ ਹੋ ਗਏ ਆ ਬੀਸੀਸੀਆਈ ਬਾਹਰ ਕਰ ਦਿੰਦੀ ਨਾ ਕਿਉਂ ਕਰਦੀ ਆ?
ਹਾਂ, ਕਿੰਨੇ ਖੇਡਦੇ ਆ। ਹਾਂ ਹਾਂ ਉਹ ਕੋਈ ਹਾਂ ਕੋਈ ਰੈਫਰੀ ਕੋਈ ਕਮੈਂਟਰ ਕੋਈ ਕ- ਕ- ਬਣੇ ਹੀ ਆ।
ਵੀ ਉਹਨਾਂ ਨੂੰ ਪਤਾ ਇਹ ਨੰਬਰ ਜੋਗੇ ਨਹੀਂ ਰਹੇ ਹੁਣ।
ਹਾਂ
ਵੇਖਿਆ ਨਹੀਂ ਘਰਿਆਲੇ ਰਹੇ ਆ ਰੇਸ਼ਮ ਤੇ ਹੁੰਦੇ
ਚੀਜ਼ ਹਰ ਕੋਈ ਗੇਮ
ਹਾਂ ਯਾਰ ਕ੍ਰਿਕਟ ਆਪਾਂ ਵੇਨੇ ਆ।
ਮੈਂ ਵੇਖਦਾ ਰਿਹਾ। ਇੱਕ ਮੈਚ ਲਵਾਉਂਦੇ ਹੁੰਦੇ ਸੀ ਇੱਕ ਵਾਰੀ ਵਾਰੀ ਇਹਨਾਂ ਤਿੰਨਾਂ ਨੂੰ ਤੇ ਕਿੱਦਾਂ ਮਿਹਨਤ ਲਾ ਕੇ।
ਨਾਲੇ ਮ- ਮੱਖੀ ਆਪਣੀ ਕਿਹੜੇ ਗੇਮ ਕਿੱਡੀਗਾ ਇੰਡੀਆ ਦਾ ਇੰਡੀਆ ਦਾ ਕਿੰਨਾ ਕਿ ਸਕਦੇ ਪੰਜਾਬ ਚ ਨਹੀਂ 1% ਆ ਆਪਾਂ ਸਾਰੇ ਨਾ। ਤੇ ਉਹਦੇ ਵਿੱਚ ਕਬੱਡੀ ਹੁੰਦੀ ਆ ਤੇ ਕੀ ਕਿੰਨਾ ਕੁ ਆਪਾਂ ਕਮਾ ਲੈਂਦੇ ਕਿੰਨਾ ਕੁ ਰੱਜਦੇ ਆ ਲਾਲਾ ਸਾਹਿਬ ਤੁਸੀਂ ਕਹੀ ਜਾਂਦੇ ਜਿਵੇਂ ਰੱਜ ਕ੍ਰਿਕਟ ਦੇ ਮੁਕਾਬਲੇ।
ਕ੍ਰਿਕਟ ਦੇ ਮੁਕਾਬਲੇ ਤੂੰ ਇਹ ਸੋਚ ਲੈ ਚਲੋ ਸਾਰ ਹਰ ਇੱਕ ਗੇਮ 'ਚ ਸੱਟਾਂ ਹੈਗੀਆਂ ਏ।
ਹਾਂ।
ਕ੍ਰਿਕਟ ਦੇ ਮੁਕਾਬਲੇ ਆਪਣੀ ਗੇਮ ਹੱਦੋਂ ਜ਼ਿਆਦੀ ਔਖੀ ਆ।
ਹਾਂ ਬਹੁਤ ਜ਼ਿਆਦੀ ਹਰੇ ਯਾਰ ਕੱਲੇ ਪੈਰ ਦੇ ਨਹੁੰ ਤੱਕ ਜ਼ੋਰ ਲੱਗਦਾ ਸੱਟ ਲੱਗਦੀ ਆ
ਹਰ ਚੀਜ਼ ਤੇ ਸੱਟ ਆ ਆਪਣੇ ਬੰਦਿਆਂ ਦੇ ਹਰ ਚੀਜ਼ ਤੇ। ਸਮਝਦਾ ਫਿਰ ਜਦੋਂ ਸੱਟ ਲੱਗਦੀ ਆ ਟ੍ਰੀਟਮੈਂਟ ਵੀ ਸਭ ਨੂੰ ਆਪ ਦਾ ਆਪੇ ਕਰਾਉਣਾ ਪੈਂਦਾ ਏ ਕ੍ਰਿਕਟ ਫੁੱਟਬਾਲ ਦੇ ਪਲੇਅਰਾਂ ਨੂੰ ਡਾਕਟਰ ਮਗਰ ਮਗਰ ਸਾਰਾ ਕੁਝ ਹੁੰਦਾ ਹਨਾ।
ਆਪੇ ਲਾਉਣਾ ਉਹਨਾਂ ਨੇ ਡਾਕਟਰ ਮਾਰਨਾ ਤੁਰੇ ਫਿਰਦੇ ਹਾਂ ਸਹੂਲਤਾਂ ਹਰੇਕ। ਆਪਣਾ ਤੇ ਕੁੜੀਆ ਜਿੰਨੇ ਅੰਗ ਪਰ ਆਪਾਂ ਤਰਾਉਣੇ ਆ ਕੋਈ ਮੁੱਲ ਹੀ ਨਹੀਂ ਮਿਲਦਾ ਉਹਨਾਂ।
ਕਿੰਨੇ ਚ ਆਪਣਾ ਹੀ ਤੇ 100 ਕਰੋੜ ਚ ਆ ਦੂਜਾ।
ਕੋਹਲੀ ਪਿਊਮਾ ਦਾ ਪਿਊਮਾ ਦਾ ਬ੍ਰਾਂਡ ਦਾ ਬ੍ਰਾਂਡ ਦੇ ਨਾਲ ਸਪੋਰਟਸ ਆ ਪਿਊਮਾ ਦਾ।
ਕੋਹਲੀ ਪਿਊਮਾ ਦਾ ਬ੍ਰਾਂਡ ਐਂਬੈਸਡਰ ਆ
ਕੋਹਲੀ ਉਹਨੇ ਅਜੇ ਤਾਈਂ ਦੋ ਮੱਖੀ ਬੰਦੇ ਸਾਈਨ ਕੀਤੇ ਅਜੇ ਤਾਈਂ। ਇੱਕ ਕੋਹਲੀ ਆ ਇੱਕ ਪਤਾ ਨੀ ਕਿਹੜਾ ਹੋਰ ਬੰਦਾ 100 ਕਰੋੜ ਦਿੰਦੇ ਆ ਉਹਨਾਂ ਨੂੰ। ਤੇ ਉਹ ਵੀ ਪੰਜਾਬੀ ਆ ਉਹਨਾਂ ਨੂੰ ਨੀ ਤੁਸੀਂ ਕਹਿੰਦੇ ਵੀ ਰੱਜਿਆ ਰਜਾਈ ਜਾਂਦੇ ਹੈ 7 ਕਰੋੜ ਆਉਂਦਾ
ਤੇ BCCI ਜਿਹੜੇ ਦਿੰਦੇ ਉਹਨਾਂ ਨੂੰ ਸਾਲ ਦਾ ਪੇ ਦਿੰਦੀ ਜਿਹੜੀ ਪੱਖਰੀ ਪੱਕੀ ਪੇ।
ਤੇ ਜਿਹੜੇ ਮੈਚ ਉਹਦੇ ਉਹ ਜਿਹੜੇ ਕ੍ਰਿਕਟ ਮਿਲਦੇ ਆ ਵੀਡੀਓ ਵੇਖਣ ਦਾ ਜਿਹੜੇ ਕ੍ਰਿਕਟ ਮਿਲਦੇ ਨਾ ਆਲ ਫਾਰਮੈਟ ਦੇ ਵਿੱਚ ODI ਆਪਣਾ ਉਸ ਤੋਂ ਬਾਅਦ ਹੁੰਦਾ ਵਾ T20 ਤੇ ਟੈਸਟ ਮੈਂ ਕ੍ਰਿਕਟ ਖੇਡਦਾ ਮੈਨੂੰ ਕੱਲਾ ਕੱਲਾ ਉੱਡ ਜਿਵੇਂ ਕਬੱਡੀ ਦਾ ਉੱਡਾ ਪਤਾ ਨਾ ਉਦਾਂ ਮੈਨੂੰ ਕ੍ਰਿਕਟ ਦਾ ਸਾਰਾ ਪਤਾ। ਉਹ 15 ਤੋਂ 20 ਲੱਖ ਰੁਪਇਆ ਸ਼ਾਇਦ ਬਣੀ ਇਹ ਤੋਂ ਵੱਧ ਵੀ ਹੋ ਸਕਦਾ ਘੱਟ ਨਹੀਂ ਇਹ ਇੱਕ ਮੈਚ ਦਾ ਮਿਲਦਾ ਵਾ ਪਲੇਅਰ ਨੂੰ ਠੀਕ ਆ ਉਹ ਦਿੰਦੀ BCI ਫਿਰ ਉਸ ਤੋਂ ਬਾਅਦ ABC grace ਬਣਾ ਕੇ ਨਾ ਤੇ ਪਲੇਅਰਾਂ ਦੇ ਪੈਸੇ ਬੰਨੇ ਪੱਕੇ।
ਹਰ ਇੱਕ ਪਲੇਅਰ ਯਾਰ ਇੱਕ ਮੈਚ ਦਾ।
ਅਹ ਜਿਹੜੇ ਕੋਹਲੀ ਰੋਹਿਤ ਸ਼ਰਮਾ ਜਾਸੀ ਜਸਪ੍ਰੀਤ ਬੁਮਰਾਹ ਜਡੇਜਾ ਵਾ ਇਹਨਾਂ ਦਾ 7 ਕਰੋੜ ਦਿੰਦੀ ਸਾਲ ਦਾ BCCI ਤੇ ਪਰ ਮੈਚ ਦੇ ਪੈਸੇ ਵੱਖਰੇ। ਉਸ ਤੋਂ ਬਾਅਦ ਕਿੰਨੀਆਂ ਐਡਾਂ ਕਰਦੇ ਹੋ ਕਿੰਨੇ ਕਰੋੜਾਂ ਰੁਪਏ ਕੋਹਲੀ ਜਿਹੜਾ ਇੰਸਟਾਗ੍ਰਾਮ ਤੇ ਪੋਸਟ ਪਾਉਂਦਾ ਲੈਂਦਾ ਵਾ। ਉਹ ਵੀ ਪੰਜਾਬੀ ਆ ਉਹਨੂੰ ਨਹੀਂ ਆਪਾਂ ਕਹਿੰਦੇ ਵੀ ਉਹ ਰਿਜ਼ਰਵ ਜਾਈ ਜਾਂਦੇ ਆ। ਆਪਾਂ ਨੇ ਕਮਾਉਂਦੇ ਹੀ ਕੁਛ ਨਹੀਂ ਆ ਆਪਾਂ ਕਦੇ ਕਿੰਨਾ ਕੁ ਬਣਾਉਣੇ ਆ ਹੈਂ।
ਭਰਾਵਾ ਗੱਡੀਆਂ ਇਹਨਾਂ ਨੂੰ ਕੱਪੜਾ ਇਹਨਾਂ ਨੂੰ ਉਹ ਦੇ ਦਿੰਦੇ ਫ੍ਰੀ ਗੱਡੀਆਂ ਇਹਨਾਂ ਨੂੰ ਕੰਪਨੀਆਂ ਫ੍ਰੀ ਦੇ ਦਿੰਦੀਆਂ ਵੀ ਸਾਡੀ ਕੰਪਨੀ ਦੀ ਮਸ਼ਹੂਰੀ ਹੋ ਜੂ।
ਆਹ ਆਪਾਂ ਕੀ ਕਮਾਉਣੇ ਆ ਕੁਛ ਨਹੀਂ ਆਪਣੀ ਕਿਤੇ ਕਿੰਨੀ ਕਮਾਈ ਉਹਨਾਂ ਦੇ ਬਰਾਬਰ ਆ ਉਹਨਾਂ ਨੂੰ ਜਦੋਂ ਉਹ ਗੱਲ ਹੋ ਗਈ ਨਾ ਹੱਥ ਨਾਲ ਪਹੁੰਚੇ ਸੂਹ ਕੁੜੀ ਵੀ ਉਹਨਾਂ ਨੂੰ ਕਿਸੇ ਨੇ ਕੋ ਕਹਿਣਾ ਨਹੀਂ ਵੀ ਸਾਨੂੰ ਹੀ
ਪ੍ਰਧਾਨ ਜੀ ਉਦੋਂ ਚੈਨ ਜਦੋਂ ਤੁਸੀਂ ਜਦੋਂ ਤੁਸੀਂ ਕਬੱਡੀ ਸ਼ੁਰੂ ਕੀਤੀ ਨਾ ਉਦੋਂ ਚੈਨਲ ਨਹੀਂ ਹੈਗੇ ਨੇ।
ਹੂੰ ਗੱਲ ਤੇ ਉਹੀ ਆ ਹੁਣ 12 13 ਸਾਲ ਹੋ ਗਏ ਬਾਹਰ ਖੇਡਦਿਆਂ ਨੂੰ।
ਇਹਨਾਂ ਵੇਖਿਆ ਨਹੀਂ ਮਿਹਨਤ ਕਿੱਦਾਂ ਕੀਤੀ ਆ।
ਤੇ।